ਨਹੀਂ, ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਦੀ ਜਿਹੜੀ ਮੂਰਤੀ ਦੇ ਨਾਲ ਜਿਹੜੀ ਬੇਅਦਬੀ ਕੀਤੀ ਗਈ, ਛੇੜਛਾੜ ਕੀਤੀ ਗਈ, ਉਹ ਮਾਮਲਾ ਜਿਹੜਾ ਦਿਨੋਂ ਦਿਨ ਭਖਦਾ ਨਜ਼ਰ ਆ ਰਿਹਾ ਹੈ। ਅੱਜ ਤਰਨਤਾਰਨ ਦੇ ਵਿੱਚ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਵੱਲੋਂ ਵੀ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਤੇ ਮੈਂ ਇੱਕ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਲੱਗੀ ਆ, ਉਸ ਨੂੰ ਦੁੱਧ ਦੇ ਨਾਲ ਅਭਿਸ਼ੇਕ ਕੀਤਾ ਗਿਆ ਹੈ, ਤਾਂ ਸਫਾਈ ਵੀ ਕੀਤੀ ਗਈ ਹੈ। ਸਾਡੇ ਨਾਲ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ, ਅੱਜ ਕੀ ਇਹ ਮਾਮਲਾ ਪੂਰਾ ਜਿਹੜਾ, ਕਿਸ ਸੰਬੰਧ ਵਿੱਚ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ?
26 ਜਨਵਰੀ ਗਣਤੰਤਰ ਦਿਵਸ ਵਾਲੇ ਦਿਨ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸਾਹਿਬ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੀ ਛੇੜਛਾੜ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਪਿਛਲੇ ਦਿਨੀਂ ਕੀਤੀ ਗਈ। ਉਸ ਘਟਨਾਕ੍ਰਮ ਦੀ ਸਮੁੱਚੇ ਸ਼ਬਦਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਤਰਨਤਾਰਨ ਦੇ ਆਗੂ ਜਿਹੜੇ ਉਹ ਨਿਖੇਧੀ ਕਰਦੇ ਨੇ। ਅੱਜ ਉਸੇ ਦੇ ਤਹਿਤ ਤਰਨਤਾਰਨ ਸ਼ਹਿਰੀ ਮੰਡਲ ਦੇ ਵਿੱਚ ਸਮੁੱਚੇ ਆਗੂਆਂ ਵੱਲੋਂ ਇਹ ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਗਣਤੰਤਰ ਦਿਵਸ ਵਾਲੇ ਦਿਨ ਹੋਏ ਘਟਨਾਕ੍ਰਮ ਪਿੱਛੇ ਕੀ ਮਨਸੂਬੇ ਸੀ, ਕੌਣ ਲੋਕ ਆ ਜਿਹੜੇ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ। ਇਸ ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਅਸੀਂ ਸਮੁੱਚਾ ਰੋਸ ਪ੍ਰਦਰਸ਼ਨ ਕੀਤਾ ਹੈ ਕਿ ਉਹਨਾਂ ਲੋਕਾਂ ਨੂੰ ਜਲਦੀ ਤੋਂ ਜਲਦੀ ਕੌਣ ਉਹਨਾਂ ਦੇ ਪਿੱਛੇ ਹੈ, ਕੀ ਮਨਸੂਬੇ ਸੀ, ਉਹਨਾਂ ਲੋਕਾਂ ਦੀ ਪ੍ਰੋਪਰ ਇਨਕੁਆਇਰੀ ਕਰਕੇ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਜਿਹੜੀ ਪਿਛਲੇ ਸਮੇਂ ਤੋਂ ਜਿੱਥੇ ਨਾ ਕੋਈ ਕਾਨੂੰਨ ਵਿਵਸਥਾ ਹੈ, ਉਹ ਕੌਮਾਂ ਹਮੇਸ਼ਾ ਹੀ ਯਾਦ ਰਹਿੰਦੀਆਂ ਨੇ ਜਿਹੜੇ ਆਪਣੇ ਪੁਰਾਤਨ ਸੂਰਵੀਰਾਂ ਦੇ ਮਾਣ ਸਨਮਾਨ ਨੂੰ ਬਹਾਲ ਰੱਖਦੀਆਂ ਨੇ। ਪਰ ਅੱਜ ਇਹ ਹਾਲਾਤ ਆ ਗਏ ਆ ਜਿੱਥੇ ਕੋਈ ਲਾਅ ਐਂਡ ਆਰਡਰ ਦੀ ਗੱਲ ਨਹੀਂ, ਉੱਥੇ ਪੁਰਾਣੇ ਜਿਨ੍ਹਾਂ ਦੇ ਅਧਿਕਾਰਾਂ ਦੀ ਅੱਜ ਵਰਤੋਂ ਕਰ ਰਹੇ ਹਾਂ, ਅਸੀਂ ਆਪਣੀ ਗੱਲ ਕਰ ਸਕਦੇ ਹਾਂ, ਜਿਨ੍ਹਾਂ ਕੋਲੋਂ ਸਾਨੂੰ ਮੌਲਿਕ ਅਧਿਕਾਰ ਕਰਨ ਦਾ ਮੌਕਾ ਮਿਲਿਆ, ਅੱਜ ਆਪਣੇ ਹੱਕਾਂ ਦੀ ਗੱਲ ਕਰਨ ਦਾ ਮੌਕਾ ਮਿਲਿਆ, ਅੱਜ ਉਹਨਾਂ ਲੋਕਾਂ ਦੇ ਸਤਿਕਾਰਾਂ ਨੂੰ ਵੀ ਜਿਹੜੀ ਉਹ ਠੇਸ ਪਹੁੰਚਾ ਰਹੇ ਨੇ। ਜਿੱਥੇ ਪੰਜਾਬ ਸਰਕਾਰ ਦੀ ਸਖਤ ਸ਼ਬਦਾਂ ਦੇ ਵਿੱਚ ਸਮੁੱਚੀ ਭਾਰਤੀ ਜਨਤਾ ਪਾਰਟੀ ਨਿਖੇਧੀ ਕਰਦੀ ਹੈ, ਉੱਥੇ ਸੁੱਤੀ ਸਰਕਾਰ ਨੂੰ ਪੁਰਜ਼ੋਰ ਅਪੀਲ ਵੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਸ ਇਨਸਾਨ ਦੇ ਪਿੱਛੇ ਕਿਹੜਾ ਮਨਸੂਬਾ ਹੈ ਕਿ ਜਿਹੜਾ ਭਾਈਚਾਰਕ ਸਾਂਝ ਨੂੰ ਖਤਮ ਕਰਨ ਤੇ ਤੁਲਿਆ ਹੋਇਆ, ਜਲਦੀ ਤੋਂ ਜਲਦੀ ਉਹ ਲੋਕ ਜਿਹੜੇ ਉਹ ਸਲਾਖਾਂ ਦੇ ਪਿੱਛੇ।
ਪ੍ਰਧਾਨ ਸਾਹਿਬ, 26 ਜਨਵਰੀ ਨੂੰ ਸੰਵਿਧਾਨ ਲਾਗੂ ਹੋਇਆ, 26 ਜਨਵਰੀ ਨੂੰ ਇਹ ਘਟਨਾ ਵਾਪਰਦੀ ਆ, ਫਿਰ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਿ ਸਾਰੀ ਘਟਨਾ ਸਾਹਮਣੇ ਲਿਆਵੇ ਕਿ ਕੌਣ ਉਹਦੇ ਪਿੱਛੇ ਆ, ਕਿਸ ਨੇ ਉਹਨੂੰ ਘੱਲਿਆ ਹੈ।
ਤੁਹਾਡੇ ਸਾਹਮਣੇ ਹੈ ਜੀ, ਇਸੇ ਗੱਲ ਦੀ ਤੇ ਚਿੰਤਾ ਹੈ ਕਿ ਉਸ ਦਿਨ ਗਣਤੰਤਰ ਦਿਵਸ ਤੇ ਉਸੇ ਦਿਨ ਸੰਵਿਧਾਨ ਦੀ ਰਾਖੀ ਕਰਨ ਵਾਲੇ, ਸਾਨੂੰ ਮੌਲਿਕ ਅਧਿਕਾਰਾਂ ਤੋਂ ਜਾਗਰੂਕ ਕਰਾਉਣ ਵਾਲੇ, ਸਾਨੂੰ ਆਪਣੇ ਹੱਕਾਂ ਦੀ ਗੱਲ ਰੱਖਣ ਵਾਲੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਉਸੇ ਦਿਨ ਮੂਰਤੀ ਦੇ ਨਾਲ ਛੇੜਛਾੜ ਹੁੰਦੀ। ਬੜੀ ਚਿੰਤਾ ਦੀ ਜਨਕ ਹੈ ਕਿ ਕਿਤੇ ਨਾ ਕਿਤੇ ਮਨਸੂਬੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ। ਇਹਨਾਂ ਘਟਨਾਕ੍ਰਮ ਦੀ ਪੂਰੀ ਜਿਹੜੀ ਉਹ ਨਿਖੇਧੀ ਵੀ ਕਰਦੇ ਆ ਤੇ ਉਸ ਘਟਨਾਕ੍ਰਮ ਦੇ ਪਿੱਛੇ ਸੁੱਤੀ ਪੰਜਾਬ ਸਰਕਾਰ ਨੂੰ ਵਾਰ-ਵਾਰ ਬੇਨਤੀ ਕਰਦੇ ਆ ਕਿ ਜੇ ਤੁਹਾਡੇ ਤੇ ਲੋਕਾਂ ਨੇ ਵਿਸ਼ਵਾਸ ਕਰਕੇ ਤੁਹਾਨੂੰ ਚੁਣ ਹੀ ਲਿਆ ਤੇ ਭਾਈਚਾਰਕ ਸਾਂਝ ਨੂੰ ਇਕਜੁੱਟਤਾ ਦੇ ਨਾਲ ਦੇਖਦੇ ਹੋਏ ਉਹਨਾਂ ਦੋਸ਼ੀਆਂ ਦੇ ਖਿਲਾਫ ਕਰੜੀ ਤੋਂ ਕਰੜੀ ਜਿਹੜੀ ਉਹ ਸਜ਼ਾ ਮਿਲਣੀ ਚਾਹੀਦੀ, ਖਿਲਾਫ ਕਾਰਵਾਈ ਹੋਵੇ।
ਧੰਨਵਾਦ ਜੀ ਸਾਨੂੰ ਸਮਾਂ ਦੇਣ ਲਈ। ਤਾਂ ਇਹ ਸਨ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ ਸੰਧੂ, ਜਿਨ੍ਹਾਂ ਨੇ ਦੱਸਿਆ ਕਿ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਇਹਦੇ ਨਾਲ ਬਣੇ ਰਹੋ, ਦੇਖਦੇ ਰਹੋ 80 Pro news. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨ।